ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ Vaid Madan Bawa ਧੂਲਕਾ। ਰਾਜਾ ਤੇ ਕਿਸਾਨੀ ਦੋਨੋਂ ਘੁਲਦੇ ਘੁਲਦੇ ਰਾਜਾ ਆ ਗਿਆ ਥੱਲੇ, ਵਿੱਚ ਕਿਸਾਨੀ ਉੱਪਰ ਆ ਗਈ, ਰਾਜਾ ਆ ਗਿਆ ਥੱਲੇ। ਵਿੱਚ ਕਿਸਾਨੀ ਜਿੱਤ ਹੋਈ, ਵਿੱਚ ਕਿਸਾਨੀ ਰੈਫਰੀ ਨੇ ਪੁਆਇੰਟ ਦਿੱਤੇ ਨਾਲ ਵਿੱਚ ਕਿਸਾਨੀ। ਹਾਰਿਆ ਰਾਜਾ ਘਰ ਨੂੰ ਚੱਲਿਆ, ਅੱਗੋਂ ਆ ਗਏ ਲੈਣ ਦੀਵਾਨੀ। ਜਿੱਤ ਲਈ ਆਵਾਜ਼ ਪਾਈ ਅਬਦੁਲ ਕਲਾਮ, ਨਾਲ ਤੁਰਿਆ ਰੈਫਰੀ ਅੱਗੇ ਅੱਗੇ ਨਾਲ। ਚਾਰੇ ਰਾਜੇ ਇਸ ਬੰਦੇ ਨੂੰ ਪੁੱਛਣ ਲੱਗੇ, ਪੰਗੇ ਲੈਣਾ ਵਿੱਚ ਕਿਸਾਨੀ ਦੇ ਨਾਲ, ਹੁਣ ਹਾਰ ਕੇ ਚੱਲਿਆ ਕੀ ਲੈ ਗਿਆ ਨਾਲ? ਵਿੱਚ ਕਿਸਾਨੀ ਰੱਬ ਹੈ ਵਸਦਾ, ਤੇਰੀ ਹੁਣ ਨਹੀਂ ਚੱਲਣੀ ਨਾਲ। ਚੁੱਪ ਕਰਕੇ ਘਰ ਨੂੰ ਤੁਰ ਪਾ ਸਾਡੇ ਨਾਲ, ਅਸੀਂ ਚੱਲੇ ਹਾਂ ਆਪਣੇ ਦੇਸ਼ ਨੂੰ, ਸਾਡੇ ਤੁਰ ਪਾ ਨਾਲ। ਸਾਰੇ ਕੰਮ ਛੱਡ ਕੇ ਆਪਣੀ ਮਾਂ ਨੂੰ ਮਿਲਣਾ ਨਾਲ। ਮਾਂ ਮਾਰੂਗੀ ਝਿੜਕਾਂ, ਰਾਜੀਨਾਮਾ ਕਰ ਲਾ ਵਿੱਚ ਕਿਸਾਨੀ ਦੇ ਨਾਲ। ਮੇਰੇ ਵੀਰ, ਤੇਰੀ ਮਾਂ ਦਾ ਕਹਿਣਾ ਨਹੀਂ ਮੋੜਦੇ ਮੈਂ ਕਿਸਾਨੀ ਦੇ ਨਾਲ। ਹੱਥ ਜੋੜ ਕੇ ਮਾਫੀ ਮੰਗ ਲਾ, ਕਹਿ ਮੈਂ ਕਿਸਾਨੀ ਨਾਲ। ਮੇਰੇ ਪੁੱਤ ਨੂੰ ਕੁਛ ਨਾ ਆਖਿਓ, ਹਲ ਖੇਤੀ ਕਰੂਗਾ ਨਾਲ। ਮਾਂ ਸਮਝਾਉਂਦੀ ਸਮਝਾਉਂਦੀ ਇਸ ਦੁਨੀਆ ਤੋਂ ਚਲੇ ਗਈ। ਚੰਦਰਾ ਕੀ ਖੜੇਗਾ ਨਾਲ, ਚੰਦਰਾ ਕੀ ਖੜੇਗਾ ਨਾਲ।